ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਸਾਖੀ ਸਰਵਣ ਕਰਦੇ ਹਾਂ। ਭਾਈ ਪਾਰੋ ਜੁਲਕਾ, ਜੋ ਸਿੱਖ ਇਤਿਹਾਸ ਦੇ ਉਹ ਮਹਾਨ ਸਿੱਖ ਹਨ, ਜਿਨ੍ਹਾਂ ਨੂੰ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਆਪ ਪਰਮਹੰਸ ਕਹਿ ਕੇ ਸਨਮਾਨਿਆ। ਉਹਨਾਂ ਦੀ ਸ਼ਰਧਾ, ਸੇਵਾ ਅਤੇ ਗੁਰੂ ਪ੍ਰਤੀ ਅਟੁੱਟ ਵਿਸ਼ਵਾਸ ਅੱਜ ਵੀ ਸਮੂਹ ਸੰਗਤ ਲਈ ਪ੍ਰੇਰਨਾ ਸਰੋਤ ਹੈ। ਆਓ ਉਹਨਾਂ ਦੇ ਜੀਵਨ ਦੀ ਮੁੱਢਲੀ ਜਾਣਕਾਰੀ ਤੇ ਝਾਤ ਮਾਰਦੇ ਹਾਂ ਅਤੇ ਉਹਨਾਂ ਦਾ ਜੀਵਨ ਸਰਵਣ ਕਰਦੇ ਹਾਂ ਜੀ। ਭਾਈ ਪਾਰੋ ਜੀ ਦਾ ਜਨਮ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਡੱਲਾ ਵਿਖੇ ਹੋਇਆ। ਉਹ ਜਾਤ ਦੇ ਜੁਲਕਾ ਖੱਤਰੀਆਂ ਵਿੱਚੋਂ ਇੱਕ ਉਪਜਾਤੀ ਦੇ ਸਨ ਅਤੇ ਆਪਣੀ ਬਿਰਤੀ ਨੂੰ ਨਾਮ ਸਿਮਰਨ ਨਾਲ ਜੋੜ ਕੇ ਰੱਖਦੇ ਸਨ। ਉਹਨਾਂ ਨੇ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਸਿੱਖੀ ਧਾਰਨ ਕੀਤੀ ਸੀ। ਉਹਨਾਂ ਦੀ ਸ਼ਰਧਾ ਐਨੀ ਡੂੰਘੀ ਸੀ ਕਿ ਗੁਰੂ ਅੰਗਦ ਦੇਵ ਜੀ ਦੀ ਕਿਰਪਾ ਸਦਕਾ ਉਹ ਅਧਿਆਤਮਕ ਤੌਰ ਤੇ ਉੱਚੀ ਅਵਸਥਾ ਨੂੰ ਪ੍ਰਾਪਤ ਕਰ ਗਏ। ਜਦੋਂ ਗੁਰੂ ਅਮਰਦਾਸ ਜੀ ਨੇ ਜਦੋਂ ਗੋਇੰਦਵਾਲ ਸਾਹਿਬ ਨੂੰ ਆਪਣਾ ਕੇਂਦਰ ਬਣਾਇਆ, ਤਾਂ ਭਾਈ ਪਾਰੋ ਜੀ ਦੀ ਸ਼ਰਧਾ ਸੇਵਾ ਦੇ ਰੂਪ ਵਿੱਚ ਪ੍ਰਗਟ ਹੋਈ। ਗੁਰੂ ਨਗਰੀ ਗੋਇੰਦਵਾਲ ਦੀ ਲਈ ਨੇਮ ਅਨੁਸਾਰ ਭਾਈ ਪਾਰੋ ਜੀ ਡੱਲੇ ਤੋਂ ਗੋਇੰਦਵਾਲ ਸਾਹਿਬ ਤੱਕ ਸਫ਼ਰ ਕਰਦੇ ਸਨ। ਇਹ ਸਫ਼ਰ ਰੋਜ਼ਾਨਾ ਦਾ ਨਿਤਨੇਮ ਸੀ। ਉਹ ਹਰ ਰੋਜ਼ ਆਪਣੀ ਘੋੜੀ ਤੇ ਸਵਾਰ ਹੋ ਕੇ ਗੁਰੂ ਦਰਬਾਰ ਵਿੱਚ ਹਾਜ਼ਰ ਹੁੰਦੇ ਸਨ। ਇਹ ਉਹਨਾਂ ਦੀ ਅਟੁੱਟ ਸ਼ਰਧਾ ਤੇ ਸੇਵਾ ਭਾਵਨਾ ਦਾ ਪ੍ਰਤੀਕ ਸੀ। ਇੱਕ ਵਾਰ ਬਰਸਾਤ ਦੇ ਮੌਸਮ ਵਿੱਚ ਦਰਿਆ ਬਿਆਸ ਵਿੱਚ ਭਾਰੀ ਹੜ੍ਹ ਆ ਗਿਆ, ਜਿਸ ਕਾਰਨ ਦਰਿਆ ਪਾਰ ਕਰਨਾ ਅਸੰਭਵ ਹੋ ਗਿਆ। ਜਲੰਧਰ ਦਾ ਨਵਾਬ ਵੀ ਆਪਣੀ ਫੌਜ ਸਮੇਤ ਦਰਿਆ ਦੇ ਕਿਨਾਰੇ ਰੁਕਿਆ ਹੋਇਆ ਸੀ ਅਤੇ ਪਾਣੀ ਘਟਣ ਦੀ ਉਡੀਕ ਕਰ ਰਿਹਾ ਸੀ। ਸਾਰੇ ਲੋਕ ਦਰਿਆ ਦੇ ਤੇਜ਼ ਰਫ਼ਤਾਰ ਤੋਂ ਡਰ ਰਹੇ ਸਨ, ਪਰ ਭਾਈ ਪਾਰੋ ਜੀ ਦਾ ਧਿਆਨ ਗੁਰੂ ਕੇ ਦਰਸ਼ਨਾਂ ਵੱਲ ਲੱਗਾ ਹੋਇਆ ਸੀ।
ਦਰਿਆ ਚੜ੍ਹਿਆ ਹੋਇਆ ਸੀ, ਪਾਣੀ ਬਹੁਤ ਤੇਜ਼ ਵਗ ਰਿਹਾ ਸੀ। ਆਲੇ ਦੁਆਲੇ ਲੋਕ ਡਰ ਰਹੇ ਸਨ। ਕਿਸੇ ਨੇ ਕਿਹਾ, ਪਾਰੋ ਜੀ, ਹੁਣ ਨਾ ਜਾਈਂ, ਪਾਣੀ ਬਹੁਤ ਤੇਜ਼ ਹੈ, ਵਹਾ ਕੇ ਲੈ ਜਾਵੇਗਾ। ਪਰ ਭਾਈ ਪਾਰੋ ਨੇ ਆਪਣੇ ਗੁਰੂ ਤੇ ਭਰੋਸਾ ਕਰਕੇ ਕਿਹਾ, ਜੇ ਗੁਰੂ ਜੀ ਮਿਹਰ ਭਰੀ ਦ੍ਰਿਸ਼ਟੀ ਕਰ ਦੇਣ ਤਾਂ ਦਰਿਆ ਵੀ ਰਾਹ ਦੇ ਦਿੰਦਾ ਹੈ। ਉਹਨਾਂ ਨੇ ਸਿਮਰਨ ਕੀਤਾ, ਵਾਹਿਗੁਰੂ ਵਾਹਿਗੁਰੂ, ਤੇ ਘੋੜੇ ਨੂੰ ਅੱਗੇ ਵਧਾਇਆ। ਦਰਿਆ ਦਾ ਪਾਣੀ ਜਿਵੇਂ ਦੋ ਹਿੱਸਿਆਂ ਵਿੱਚ ਵੰਡ ਗਿਆ ਹੋਵੇ। ਲੋਕ ਹੈਰਾਨ ਰਹਿ ਗਏ। ਪਾਰੋ ਜੀ ਬਿਨਾਂ ਡਰ ਦੇ ਦਰਿਆ ਤੋਂ ਪਾਰ ਨਿਕਲ ਗਏ। ਕਿਹਾ ਜਾਂਦਾ ਹੈ ਕਿ ਸਤਿਗੁਰੂ ਜੀ ਦੀ ਕਿਰਪਾ ਸਦਕਾ ਅਤੇ ਭਾਈ ਪਾਰੋ ਜੀ ਦੀ ਸਰਧਾ ਦੀ ਸ਼ਕਤੀ ਕਾਰਨ ਉਹਨਾਂ ਦੀ ਘੋੜੀ ਪਾਣੀ ਤੇ ਚਲਦੀ ਹੋਈ ਦਰਿਆ ਪਾਰ ਕਰ ਗਈ। ਇਹ ਅਲੌਕਿਕ ਨਜ਼ਾਰਾ ਦੇਖ ਕੇ ਨਵਾਬ ਅਤੇ ਉਸ ਦੀ ਫੌਜ ਹੈਰਾਨ ਰਹਿ ਗਈ। ਜਦੋਂ ਸ਼ਾਮ ਨੂੰ ਭਾਈ ਪਾਰੋ ਜੀ ਵਾਪਸ ਆਏ ਤਾਂ ਨਵਾਬ ਨੇ ਉਹਨਾਂ ਨੂੰ ਬੁਲਾਇਆ ਤੇ ਪੁੱਛਿਆ ਕਿ ਇਹ ਕਰਾਮਾਤ ਕਿਸ ਦੀ ਬਦੌਲਤ ਹੋਈ? ਭਾਈ ਪਾਰੋ ਜੀ ਨੇ ਨਿਮਰਤਾ ਨਾਲ ਕਿਹਾ, ਇਹ ਕਰਾਮਾਤ ਮੇਰੇ ਸੱਚੇ ਪਾਤਸ਼ਾਹ, ਮੇਰੇ ਗੁਰੂ ਅਮਰਦਾਸ ਜੀ ਦੇ ਨਾਮ ਦੀ ਹੈ। ਨਵਾਬ ਨੇ ਉਹਨਾਂ ਦੀ ਗੁਰੂ ਪ੍ਰਤੀ ਸ਼ਰਧਾ ਤੋਂ ਪ੍ਰਭਾਵਿਤ ਹੋ ਕੇ ਸਿੱਖ ਧਰਮ ਅਪਣਾਇਆ। ਸਤਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖ ਦੇਣ ਤਾਂ ਵੱਡੀਆਂ ਤੋਂ ਵੱਡੀਆਂ ਔਕੜਾਂ ਵੀ ਪਾਰ ਹੋ ਜਾਂਦੀਆਂ ਹਨ। ਜੇ ਸਿੱਖ ਦਾ ਆਪਣੇ ਗੁਰੂ ਤੇ ਪੂਰਨ ਭਰੋਸਾ ਹੋਵੇ ਤਾਂ ਸਤਿਗੁਰ ਜਿੱਥੇ ਸਿੱਖ ਅੰਗ ਸੰਗ ਸਹਾਈ ਹੋ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ, ਉੱਥੇ ਨਿਰੰਕਾਰ ਦੇ ਦੇਸ਼ ਵੀ ਅੰਗ ਸੰਗ ਰਹਿੰਦਾ ਹੈ। ਗੁਰੂ ਆਪ ਰੱਖਿਆ ਕਰਦਾ ਹੈ। ਜੋ ਗੁਰੂ ਦੀ ਸ਼ਰਨ, ਗੁਰੂ ਦੀ ਸਿੱਖਿਆ ਅਨੁਸਾਰ ਗੁਰੂ ਦੀ ਬੰਦਗੀ ਨੂੰ ਅਪਣਾਉਂਦੇ ਨੇ, ਅੰਮ੍ਰਿਤ ਵੇਲਾ ਸੰਭਾਲਦੇ ਨੇ, ਨਿਤਨੇਮ ਬਾਣੀ ਨਾਲ ਜੁੜ ਕੇ ਆਪਣਾ ਅੱਗਾ ਸਵਾਰਦੇ ਨੇ, ਗੁਰੂ ਜੀ ਉਹਨਾਂ ਦਾ ਜਨਮ ਮਰਨ ਕੱਟ ਕੇ ਉਹਨਾਂ ਨੂੰ ਦਰਗਾਹ ਵਿੱਚ ਵੀ ਫਰਿਸ਼ਤੇ ਲੈਣ ਆਉਂਦੇ ਨੇ। ਦਰਗਾਹ ਵਿੱਚ ਸਵਰਗਾਂ ਦਾ ਵਾਸਾ ਉਹਨਾਂ ਨੂੰ ਮਿਲਦਾ ਹੈ, ਜੋ ਗੁਰੂ ਦੀ ਸ਼ਰਨ ਪੈ ਕੇ ਕਾਮ, ਕ੍ਰੋਧ, ਲੋਭ, ਹੰਕਾਰ ਨੂੰ ਦੂਰ ਛੱਡ ਕੇ ਗੁਰੂ ਦੇ ਕਹੇ ਅਨੁਸਾਰ, ਗੁਰੂ ਦੇ ਬਚਨਾਂ ਅਨੁਸਾਰ, ਗੁਰੂ ਦੇ ਉਪਦੇਸ਼ ਅਨੁਸਾਰ ਆਪਣੇ ਜੀਵਨ ਨੂੰ ਜਿਉਂਦੇ ਨੇ ਅਤੇ ਗੁਰੂ ਦੀ ਕਿਰਪਾ ਦੇ ਸਦਕਾ ਉਹ ਇਸ ਸੰਸਾਰ ਵਿੱਚੋਂ ਆਪਣਾ ਜੀਵਨ ਨੂੰ ਸਫਲਾ ਕਰਕੇ ਕੂਚ ਕਰ ਜਾਂਦੇ ਨੇ। ਆਪਣਾ ਜੋ ਆਪਣੀ ਗੁਰੂ ਦੀ ਕਿਰਪਾ ਨਾਲ ਉਹਨਾਂ ਨੂੰ ਉੱਚਾ ਸੁੱਚਾ ਜੀਵਨ ਹਾਸਲ ਹੁੰਦਾ ਹੈ। ਉਹ ਗੁਰੂ ਜੀ ਮਿਹਰ ਕਰਕੇ ਆਪਣੇ ਸੇਵਕਾਂ ਦੀ ਰੱਖਿਆ, ਆਪਣੇ ਸੇਵਕਾਂ ਦੀ ਪੱਤ ਆਪ ਰੱਖਦੇ ਨੇ। ਇਸ ਤਰ੍ਹਾਂ ਆਪ ਜੀ ਨੇ ਭਾਈ ਜੁਲਕਾ ਜੀ ਪਰਮਹੰਸ ਜੀ ਦੀ ਸਾਖੀ ਸਰਵਣ ਕੀਤੀ ਹੈ। ਸਾਖੀ ਸਰਵਣ ਕਰਵਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਬੁਲਾਓ ਗੁਰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।